ਹੁਣ ਸਰਕਾਰੀ ਮੋਬਾਈਲ ਸੰਚਾਰ ਕੰਪਨੀ BSNL ਆਪਣੇ ਰੇਟ ਵੀ ਵਧਾਵੇਗੀ ਤੇ ਪ੍ਰਾਈਵੇਟ ਹੱਥਾਂ ਵਿੱਚ ਵੀ ਜਾਵੇਗੀ। ਇਹਦਾ ਬਹੁਤ ਵੱਡਾ ਸ਼ੰਕਾ ਬਣ ਚੁੱਕਾ ਹੈ, ਕਿਉਂਕਿ ਤੁਸੀਂ ਪੂਰੀ ਕਹਾਣੀ ਨੂੰ ਧਿਆਨ ਨਾਲ ਸੁਣਿਓ। ਦੇਖੋ, ਸਭ ਤੋਂ ਪਹਿਲਾਂ ਜਦੋਂ ਜੀਓ ਵਰਗੀਆਂ ਕੰਪਨੀਆਂ ਨੇ, ਕਾਰਪੋਰੇਟ ਘਰਾਣਿਆਂ ਦੀਆਂ ਕੰਪਨੀਆਂ ਨੇ ਆਪਣੇ ਜਿਹੜੇ ਮੋਬਾਈਲ ਕਨੈਕਸ਼ਨ ਸੀ ਉਹ ਫ੍ਰੀ ਦੇਣੇ ਸ਼ੁਰੂ ਕੀਤੇ ਤੇ ਡਾਟਾ ਮੁਫਤ ਦੇਣਾ ਸ਼ੁਰੂ ਕੀਤਾ, ਤਾਂ ਜਿਹੜੇ ਘੱਟ ਚੇਤਨ ਲੋਕ ਸੀ ਉਹ ਬਹੁਤ ਖੁਸ਼ ਹੋਏ, ਬੜੀ ਬੱਲੇ ਬੱਲੇ ਕੀਤੀ। ਲੋਕਾਂ ਨੂੰ ਲੱਗਾ ਕਿ ਆਹ ਤਾਂ ਯਾਰ ਪ੍ਰਾਈਵੇਟ ਕੰਪਨੀਆਂ ਸੇਵਾ ਕਰਨ ਲੱਗ ਪਈਆਂ, ਆਹ ਤਾਂ ਕਮਾਲ ਕਰਤੀ। ਲੋਕਾਂ ਨੇ ਜੀਓ ਦੀ ਤੇ ਅੰਬਾਨੀਆਂ ਦੀ ਜੈ ਜੈਕਾਰ ਕਰਨੀ ਸ਼ੁਰੂ ਕਰਤੀ ਔਰ ਉਹ ਅਸਲ 'ਚ ਮੁਫਤ 'ਚ ਕੁਝ ਨਹੀਂ ਸੀ, ਉਹ ਤਾਂ ਮੁਰਗੀਆਂ ਪਕੜਨ ਦੇ ਲਈ ਚੋਗਾ ਪਾਇਆ ਜਾ ਰਿਹਾ ਸੀ। ਅਸਲ 'ਚ ਉਦੂੰ ਬਾਅਦ ਝਟਕਾ ਹੋਣਾ ਸੀ। ਤੇ ਹੁਣ ਉਹਨਾਂ ਜੀਓ, ਏਅਰਟੈਲ, ਵੋਡਾਫੋਨ ਸਾਰਿਆਂ ਨੇ ਆਪਣੇ ਰੇਟ ਧੜਾ ਧੜ ਵਧਾਉਣੇ ਸ਼ੁਰੂ ਕਰ ਦਿੱਤੇ ਨੇ। ਤੇ ਦੂਜੇ ਪਾਸੇ ਜਿਹੜੀ ਸਰਕਾਰੀ ਕੰਪਨੀ BSNL, ਜਿਹਨੂੰ ਸਰਕਾਰ ਨੇ ਵਧਾਇਆ ਫੁਲਾਇਆ ਹੀ ਨਹੀਂ, ਲੋਕ ਉਧਰੋਂ ਵੱਧ ਰੇਟਾਂ ਤੋਂ ਅੱਕੇ BSNL ਵੱਲ ਆਉਣੇ ਸ਼ੁਰੂ ਹੋਏ। ਤੇ ਉੱਥੇ ਕੀ ਹੋਇਆ? ਹੁਣ ਵੱਡੀ ਗਿਣਤੀ ਜਗ੍ਹਾ ਤੇ BSNL ਦਾ ਨੈਟਵਰਕ ਹੀ ਨਹੀਂ ਆਉਂਦਾ। ਹੁਣ ਦੇਖੋ, ਆਪਾਂ ਆਮ ਇਹ ਸਮਝਦੇ ਹਾਂ ਵੀ ਸਰਕਾਰਾਂ ਵੱਡੀ ਤਾਕਤ ਹੁੰਦੀਆਂ ਨੇ, ਪਰ ਬੁੱਧੀਜੀਵੀ ਤੇ ਬੁੱਧੀਮਾਨ ਕੁਝ ਲੋਕ ਕਹਿੰਦੇ ਨੇ ਕਿ ਕੁਝ ਕਾਰਪੋਰੇਟ ਸਰਮਾਏਦਾਰ ਘਰਾਣੇ ਸਰਕਾਰ ਤੋਂ ਵੀ ਵੱਧ ਤਾਕਤਵਰ ਹੋ ਚੁੱਕੇ ਨੇ। ਇਹਦਾ ਸਭ ਤੋਂ ਵੱਡਾ ਸਬੂਤ ਇਹੀ ਹੈ, ਜਿਹੜੀ ਤਾਂ ਕੰਪਨੀ ਸਰਕਾਰ ਦੀ BSNL, ਉਹਦੇ ਤਾਂ ਨੈਟਵਰਕ ਹੀ ਨਹੀਂ ਦੇਸ਼ 'ਚ ਹੈਗਾ, ਬਹੁਤ ਸਾਰੀਆਂ ਥਾਵਾਂ ਤੇ ਟਾਵਰ ਹੀ ਹੈ ਨਹੀਂ। ਤੇ ਜਿਹੜੇ ਪ੍ਰਾਈਵੇਟ ਘਰਾਣਿਆਂ ਦੀਆਂ ਕੰਪਨੀਆਂ ਜੀਓ, ਏਅਰਟੈਲ, ਵੋਡਾਫੋਨ, ਉਹਨਾਂ ਦੇ ਟਾਵਰ ਤੇ ਨੈਟਵਰਕ ਲਗਭਗ ਹਰ ਥਾਂ ਤੇ। ਹੁਣ ਤੁਸੀਂ ਦੇਖੋ, ਜਦੋਂ ਹੁਣ ਜੀਓ ਨੇ ਰੇਟ ਵਧਾਏ ਨੇ, ਏਅਰਟੈਲ ਤੇ ਵੋਡਾਫੋਨ ਨੇ ਵਧਾਏ ਨੇ, VI ਨੇ, ਤਾਂ ਲੋਕ ਉਧਰੋਂ ਅੱਕੇ ਹੋਏ ਧੜਾ ਧੜ BSNL ਚ ਆਉਣ ਲੱਗੇ। ਕੱਲੇ ਰਾਜਸਥਾਨ ਦੇ ਵਿੱਚ ਇੱਕ ਮਹੀਨੇ ਚ 16 ਲੱਖ ਤੋਂ ਵੱਧ ਲੋਕਾਂ ਨੇ ਦੂਜੀਆਂ ਕੰਪਨੀਆਂ ਛੱਡੀਆਂ ਨੇ ਤੇ ਇੱਧਰ ਨੂੰ ਆਏ ਨੇ। ਪੂਰੇ ਦੇਸ਼ 'ਚ ਕਰੋੜਾਂ ਜਿਹੜੇ ਮੋਬਾਈਲ ਨੈਟਵਰਕ ਵਰਤਣ ਵਾਲੇ ਲੋਕਾਂ ਨੇ ਜੀਓ, ਏਅਰਟੈਲ ਤੇ VI ਨੂੰ ਛੱਡਿਆ ਤੇ BSNL 'ਚ ਆਏ ਨੇ। ਪਰ ਇੱਧਰ ਕੀ ਹੈ, ਪਲਾਨ BSNL 'ਚ ਸਸਤੇ ਨੇ, ਪਰ ਅੱਧੇ ਨਾਲੋਂ ਵੱਧ ਥਾਵਾਂ ਤੇ ਦੇਸ਼ 'ਚ ਉਹਦਾ ਨੈਟਵਰਕ ਹੀ ਨਹੀਂ, ਟਾਵਰ ਹੀ ਨਹੀਂ। ਤੇ ਹੁਣ ਨਵੀਂ ਸੁਣ ਲਓ, BSNL ਦਾ ਕਨੈਕਸ਼ਨ ਵਧਾਉਣ ਦੇ ਲਈ, ਟਾਵਰ ਵਧਾਉਣ ਦੇ ਲਈ ਇੱਕ ਹੋਰ ਵੱਡਾ ਸਰਮਾਏਦਾਰ ਘਰਾਣਾ, ਜਿਹੜਾ ਟਾਟਾ ਘਰਾਣਾ, ਉਹ ਟਾਟਾ ਘਰਾਣੇ ਨੇ ਆਪਣੀ ਇੱਕ ਕੰਪਨੀ ਬਣਾਈ ਹੈ, ਟਾਟਾ ਕੰਸਲਟੈਂਸੀ ਕੰਪਨੀ ਬਣਾ ਕੇ ਤੇ 15,000 ਕਰੋੜ ਰੁਪਏ ਦੀ ਡੀਲ BSNL ਦੇ ਨਾਲ ਕੀਤੀ ਗਈ ਹੈ। ਤੇ BSNL ਦਾ ਨੈਟਵਰਕ ਵਧਾਉਣ, ਟਾਵਰ ਲਾਉਣ ਤੇ ਉਹਨੂੰ ਵਧਾਉਣ ਫੁਲਾਉਣ ਦਾ ਜੁੰਮਾ ਹੁਣ ਟਾਟਾ ਵਾਲਿਆਂ ਨੇ ਚੁੱਕ ਲਿਆ। ਤੇ ਹੁਣ ਕੀ ਹੋਏਗਾ? ਹੁਣ ਪੂਰੀ ਸੰਭਾਵਨਾ ਹੈ ਕਿ ਉਹ ਜਿਹੜੇ ਜੀਓ ਵਾਲੇ, ਜਿਹੜੇ ਏਅਰਟੈਲ ਵਾਲੇ, ਜਿਹੜੇ ਉਹ ਵੱਡੇ ਵੱਡੇ ਸਰਮਾਏਦਾਰ ਘਰਾਣੇ ਨੇ, ਉਹਨਾਂ ਦੀ ਸਰਕਾਰ ਚਲਾਉਣ ਵਾਲਿਆਂ ਨਾਲ ਬਹੁਤ ਨੇੜਤਾ ਹੈ, ਬਹੁਤ ਯਾਰੀਆਂ ਨੇ, ਤੇ ਉਹ ਹੁਣ ਅੰਦਰੇ ਅੰਦਰ ਇਹ ਕੋਸ਼ਿਸ਼ ਸ਼ੁਰੂ ਕਰ ਚੁੱਕੇ ਨੇ ਕਿ ਜਾਂ ਤਾਂ BSNL ਵੀ ਆਪਦੇ ਰੇਟ ਵਧਾ ਕੇ ਸਾਡੇ ਜਿੰਨੇ ਕਰੇ, ਸਾਡੇ ਨਾਲੋਂ ਵੀ ਵੱਧ ਕਰੇ, ਤਾਂ ਕਿ ਸਾਡੇ ਵਾਲੇ ਛੱਡ ਕੇ ਉਧਰ ਨਾ ਜਾਣ, ਸਗੋਂ ਉਧਰਲੇ ਛੱਡ ਕੇ ਇੱਧਰ ਆਉਣ, ਤੇ ਜਾਂ ਫਿਰ BSNL ਵੀ ਆਉਣ ਵਾਲੇ ਟਾਈਮ ਦੇ ਵਿੱਚ ਉਹ ਵੱਡੇ ਘਰਾਣੇ ਖਰੀਦ ਲੈਣ, ਤੇ ਇਹਦੇ ਚ ਉਹਨਾਂ ਨੇ ਕਾਮਯਾਬ ਵੀ ਹੋ ਜਾਣਾ ਹੈ। ਇੱਕ ਫਿਲਮ ਆਈ ਸੀ ਸੰਨੀ ਦਿਓਲ ਦੀ, ਘਾਤਕ, ਉਹਦੇ ਚ ਉਹ ਬੋਲਦਾ ਹੁੰਦਾ ਵਿਲਨ ਇੱਕ ਡਾਇਲੋਗ, ਉਹ ਕਹਿੰਦਾ ਹੁੰਦਾ, "जो चीज़ मुझे पसंद आती है, मैं खरीद लेता हूं, अगर वो बिकना नहीं चाहती तो मैं छीन लेता हूं।" ਤਾਂ ਕੁਝ ਐਦਾਂ ਦੀ ਹਾਲਤ ਹੀ ਇਹਨਾਂ ਵੱਡੇ ਕਾਰਪੋਰੇਟ ਘਰਾਣਿਆਂ ਦੀ ਹੈ। ਮਿੱਤਰੋ, BSNL ਨੇ ਸਸਤੇ ਪਲਾਨ ਜਿਹੜੇ ਨੇ ਉਹ ਸ਼ੁਰੂ ਕੀਤੇ ਹੋਏ ਨੇ। ਹੁਣ ਤੁਸੀਂ ਦੇਖੋ, ਜੀਓ, ਏਅਰਟੈਲ, ਵੋਡਾਫੋਨ, ਇਹਨਾਂ ਨੇ 11% ਤੋਂ ਲੈ ਕੇ 25% ਤੱਕ ਆਪਦਾ ਰੇਟ ਵਧਾ ਦਿੱਤਾ ਹੈ। ਤੇ ਦੂਜੇ ਪਾਸੇ ਇਹਨਾਂ ਦੇ ਆਮ ਜਿਹੜਾ ਰੀਚਾਰਜ ਹੈ, ਉਹ ਵੀ ਲਗਭਗ 250, 275, 300 ਤੋਂ ਉੱਪਰ ਹੋ ਚੁੱਕਾ ਹੈ, ਬਿਲਕੁਲ ਹੇਠਾਂ ਵਾਲਾ। ਪਰ ਉਧਰ BSNL ਦਾ ਸਭ ਤੋਂ ਹੇਠਲਾ ਤੇ ਪਹਿਲਾ ਰੀਚਾਰਜ 107 ਰੁਪਏ ਚ ਹੈ, ਜਿਹਦੇ ਵਿੱਚ 35 ਦਿਨ ਦੀ ਵੈਲਿਡਿਟੀ ਮਿਲਦੀ ਹੈ ਤੇ 3 GB 4G data ਮਿਲਦਾ ਹੈ ਤੇ ਕਰਨ ਲਈ ਕਾਲਾਂ ਮਿਲਦੀਆਂ ਨੇ। ਤੇ 108 ਰੁਪਏ ਦਾ ਦੂਜਾ ਪਲਾਨ ਹੈ, ਜਿਹਦੀ ਵੈਲਿਡਿਟੀ 28 ਦਿਨ ਹੈ, ਪਰ ਡੇਲੀ 1 GB data ਮਿਲਦਾ ਹੈ 28 ਦਿਨਾਂ ਵਾਸਤੇ 108 ਰੁਪਈਆਂ 'ਚ। ਦੂਜੇ ਪਾਸੇ ਇਹੀ ਪਲਾਨ ਜਿਹੜਾ ਉਹ ਡਬਲ ਮਹਿੰਗਾ। ਹੁਣ ਤੀਜਾ ਪਲਾਨ ਇਹਨਾਂ ਦਾ BSNL ਦਾ 197 ਰੁਪਏ ਦਾ ਹੈ, ਜਿਹਦੇ ਵਿੱਚ ਲਗਭਗ 70 ਦਿਨਾਂ ਦੀ ਵੈਲਿਡਿਟੀ ਹੈ ਔਰ ਅਨਲਿਮਟਿਡ ਕਾਲਿੰਗ ਫ੍ਰੀ ਹੈ ਤੇ ਮੈਸੇਜ ਵੀ ਫ੍ਰੀ ਨੇ ਤੇ ਡਾਟਾ ਵੀ ਡੇਲੀ 2 GB ਮਿਲਦਾ। ਹੁਣ ਤੁਸੀਂ ਦੇਖੋ ਵੀ ਦੂਜੇ ਪਾਸੇ ਅਗਰ ਇਹੀ ਪੈਕ ਲੈਣਾ ਉਹਨਾਂ ਕੰਪਨੀਆਂ 'ਚ, ਤਾਂ ਇਸ ਤੋਂ ਡਬਲ ਮਹਿੰਗੇ ਵਾਂਗ ਹੋ ਗਿਆ ਕੰਮ। ਪਰ ਇੱਥੇ ਹੁਣ ਯਾਦ ਰੱਖਿਓ, ਪਹਿਲੀ ਗੱਲ ਤਾਂ ਸਰਕਾਰਾਂ ਨੇ ਇਹ ਸਾਬਤ ਕਰਤਾ ਵੀ ਸਰਕਾਰੀ BSNL company ਦਾ ਨੈਟਵਰਕ ਦੂਜੀਆਂ ਜਿੰਨਾ ਨਹੀਂ, ਟਾਵਰ ਦੂਜੀਆਂ ਜਿੰਨੇ ਨਹੀਂ। ਸਾਬਤ ਹੋ ਗਿਆ ਕਿ ਕਾਰਪੋਰੇਟ ਘਰਾਣੇ ਸਰਕਾਰ ਨਾਲੋਂ ਵੱਧ ਤਾਕਤਵਰ ਹਨ।
ਤੇ ਦੂਜੀ ਗੱਲ, ਹੁਣ ਉਹ ਇਹ ਪੂਰੀ ਕੋਸ਼ਿਸ਼ ਕਰ ਰਹੇ ਨੇ ਕਿ ਸਰਕਾਰ ਦੇ ਇਸ ਵਿਭਾਗ ਨੂੰ ਆਪਣੇ ਹੱਥਾਂ 'ਚ ਕੈਪਚਰ ਕੀਤਾ ਜਾਏ, ਇਹਨੂੰ ਪਕੜਿਆ ਜਾਏ ਔਰ ਇਹਨੂੰ ਵੀ ਸਰਕਾਰੀ ਨਾ ਰਹਿਣ ਦਿੱਤਾ ਜਾਏ। ਜਿਵੇਂ ਹੌਲੀ ਹੌਲੀ ਸਾਰੇ ਹੀ ਸਰਕਾਰੀ ਮਹਿਕਮਿਆਂ ਤੇ ਕਾਰਪੋਰੇਟ ਘਰਾਣਿਆਂ ਨੇ ਆਪਦੇ ਕਬਜ਼ੇ ਕੀਤੇ ਨੇ ਤੇ ਲਗਾਤਾਰ ਧੜਾ ਧੜ ਉਹ ਕਬਜ਼ੇ ਕਰਦੇ ਜਾ ਰਹੇ ਨੇ, ਇਸੇ ਹੀ ਤਰ੍ਹਾਂ ਸੇਮ ਹੁਣ ਟੈਲੀਕਾਮ ਦੇ ਵਿੱਚ ਵੀ ਉਹ ਕਰਨ ਜਾ ਰਹੇ ਨੇ। ਵੈਸੇ ਤਾਂ BSNL ਪਹਿਲਾਂ ਵੀ ਕੋਈ ਪੂਰੀ ਸਰਕਾਰੀ ਕੰਪਨੀ ਨਹੀਂ ਰਹੇਗੀ, ਪਰ ਰਹਿੰਦੀ ਖੂੰਹਦੀ ਕਸਰ ਹੁਣ ਇਹਨਾਂ ਨੇ ਟਾਟਾ ਵਾਲਿਆਂ ਦੇ ਨਾਲ ਜਿਹੜਾ ਸਮਝੌਤਾ ਕਰ ਲਿਆ 15,000 ਕਰੋੜ ਰੁਪਏ ਦਾ, ਉਹ ਕਰਕੇ ਪੂਰੀ ਕਰ ਦਿੱਤੀ ਹੈ। ਹੁਣ ਤੁਹਾਡੇ ਤੋਂ ਮੈਂ ਪੁੱਛਣਾ ਚਾਹੁੰਦਾ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਠੀਕ ਹੋ ਰਿਹਾ ਹੈ ਕਿ ਗਲਤ ਹੋ ਰਿਹਾ ਹੈ? ਕੀ ਤੁਹਾਨੂੰ ਲੱਗਦਾ ਹੈ ਕਿ ਉਹ ਕਾਰਪੋਰੇਟ ਘਰਾਣੇ ਆਉਣ ਵਾਲੇ ਦਿਨਾਂ ਦੇ ਵਿੱਚ BSNL ਨੂੰ ਐਦਾਂ ਹੀ ਚੱਲਣ ਦੇਣਗੇ? ਕੀ ਤੁਹਾਨੂੰ ਲੱਗਦਾ ਹੈ ਕਿ BSNL ਵੱਧ ਫੁੱਲ ਸਕੇਗਾ? ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣੀ ਚਾਹੁੰਦਾ, ਇੰਨੀ ਛੇਤੀ ਪ੍ਰਾਈਵੇਟ ਕੰਮਾਂ ਦੀ ਜੈ ਜੈਕਾਰ ਨਾ ਕਰਿਆ ਕਰੋ ਮਿੱਤਰੋ। ਜਿੰਨੇ ਪ੍ਰਾਈਵੇਟ ਕੰਮ ਨੇ, ਪ੍ਰਾਈਵੇਟ ਵੱਡੇ ਸਰਮਾਏਦਾਰ ਅਦਾਰੇ ਤੇ ਘਰਾਣੇ ਨੇ, ਉਹਨਾਂ ਦਾ ਮਕਸਦ ਸਿਰਫ ਮੁਨਾਫਾ ਤੇ ਪ੍ਰੋਫਿਟ ਕਮਾਉਣਾ ਹੈ, ਤੁਹਾਨੂੰ ਕੋਈ ਸੁਵਿਧਾ ਜਾਂ ਸਹੂਲਤ ਦੇਣਾ ਨਹੀਂ। ਉਹ ਆਪਣੇ ਵੱਧ ਤੋਂ ਵੱਧ ਗਾਹਕਾਂ ਨੂੰ ਕੁੰਡੀ ਪਾਉਣ ਦੇ ਲਈ ਥੋੜਾ ਜਿਹੀ ਸਰਕਾਰ ਨਾਲੋਂ ਬੈਟਰ ਸੁਵਿਧਾ ਦੇ ਦਿੰਦੇ ਨੇ। ਉਹ ਇਸ ਕਰਕੇ ਨਹੀਂ ਕਿ ਉਹ ਬੈਟਰ ਹੁੰਦੀ ਹੈ, ਉਹਨਾਂ ਦੀ ਬੈਟਰ ਇਸ ਕਰਕੇ ਲੱਗਦੀ ਹੈ ਕਿਉਂਕਿ ਸਰਕਾਰ ਦੀ ਸੁਵਿਧਾ ਜਿੰਨੀ ਹੋਣੀ ਚਾਹੀਦੀ ਹੈ ਉਸ ਤੋਂ ਕਿਤੇ ਵੱਧ ਨਿਕੰਮੀ ਕੀਤੀ ਜਾਂਦੀ ਹੈ। ਤੇ ਉਹ ਆਪਣੇ ਆਪ ਨਹੀਂ ਹੁੰਦੀ, ਸਰਕਾਰਾਂ ਤੋਂ ਜਾਣ ਬੁੱਝ ਕੇ ਸਰਕਾਰੀ ਮਹਿਕਮਿਆਂ ਦੀ ਸੁਵਿਧਾ ਪ੍ਰਾਈਵੇਟ ਕਾਰੋਬਾਰਾਂ ਵਾਲੇ ਨੀਵੀਂ ਰਖਾਉਂਦੇ ਨੇ ਤਾਂ ਕਿ ਲੋਕ ਸਰਕਾਰੀ ਨੂੰ ਛੱਡ ਕੇ ਉਹਨਾਂ ਵੱਲ ਜਾਣ। ਹੁਣ ਬੱਸਾਂ ਦੀ ਗੱਲ ਕਰ ਲਈਏ, ਜਿਹੜੀਆਂ ਸਰਕਾਰੀ ਬੱਸਾਂ ਨੇ ਉਹਨਾਂ ਦੇ ਵਿੱਚ ਬੈਠਣ ਤੋਂ ਲੋਕ ਹਿਚਕਚਾਉਂਦੇ ਰਹੇ ਨੇ। ਆ ਪਿੱਛੇ ਜਿਹੇ ਤੱਕ ਤਾਂ ਸਾਰੀਆਂ ਹੀ ਟੁੱਟੀਆਂ ਸੀ। ਕਾਰਨ ਲੋਕ ਟੁੱਟੀਆਂ ਬੱਸਾਂ 'ਚ ਬਹਿਣਾ ਪਸੰਦ ਨਹੀਂ ਕਰਦੇ ਤੇ ਪ੍ਰਾਈਵੇਟ ਟਰਾਂਸਪੋਰਟਰਾਂ ਨੇ ਕਹਿ ਕੁਹਾ ਕੇ, ਮਿਲ ਮਿਲਾ ਕੇ ਸਰਕਾਰ ਨੂੰ ਸਰਕਾਰੀ ਬੱਸਾਂ ਨਵੀਆਂ ਪਾਉਣ ਨਹੀਂ ਸੀ ਦਿੱਤੀਆਂ, ਕਿਉਂਕਿ ਉਹਨਾਂ ਦੀਆਂ ਬੱਸਾਂ ਲੋਕਾਂ ਨੂੰ ਵੱਧ ਚੰਗੀਆਂ ਲੱਗਦੀਆਂ ਸੀ ਪ੍ਰਾਈਵੇਟ, ਤੇ ਲੋਕ ਉਧਰ ਹੀ ਚੜ੍ਹਨਾ ਪਸੰਦ ਕਰਦੇ ਰਹੇ ਨੇ। ਸੋ ਇਹਨਾਂ ਸਾਰੀਆਂ ਨੀਤੀਆਂ ਨੂੰ, ਚਾਲਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach। ਬਹੁਤ ਮਿਹਰਬਾਨੀ।